ਸਤਿ ਸ਼੍ਰੀ ਅਕਾਲ ਵੀਰ ਜੀ, ਆਪਣੇ YouTube channel ਤੇ ਸਾਰਿਆਂ ਦਾ ਸਵਾਗਤ ਕਰਦੇ ਹਾਂ। ਪਿੰਡ ਕੰਗਣ ਖੇੜਾ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਆ, ਦੂਜਾ ਸੂਆ ਸੂਣ ਵਾਲੀ ਹੈ। 5 ਤੋਂ 7 ਦਿਨ ਇਹਦੇ ਹਜੇ ਬਾਕੀ ਹੈ ਸੂਣ ਦੇ। ਪਿੱਠ ਪੁੜੇ ਦੀ ਬਹੁਤ ਚੰਗੀ ਹੈ, ਬਰੀਕਾਂ ਬਰੂਕਾਂ ਮਹਿੰਦੀਆਂ ਬਹੁਤ ਚੰਗੀਆਂ ਹੈ। ਥਣ ਲੇਵੇ ਦੀ ਬਿਲਕੁਲ ਸਾਫ਼ ਹੈ। 5-7 ਦਿਨ ਦਾ ਸਮਾਂ ਬਾਕੀ ਰਹਿੰਦਾ ਹਜੇ ਸੂਣ ਦਾ ਇਹਦਾ। ਸਿੰਗ ਬਹੁਤ ਸੋਹਣਾ ਮਹਿੰ ਦਾ, ਸਾਫ ਸੁਥਰੀ ਮੱਝ ਹੈ। ਜੈਡ ਬਲੈਕ ਹੈ ਸਾਰੀ ਦੀ ਸਾਰੀ, ਕੁਛ ਕੁ ਵਾਲ ਪੂਛ ਸਫੈਦ ਹੈ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ ਤਾਂ ਸੰਪਰਕ ਕਰ ਸਕਦੇ ਆ। ਮੁੱਲ ਇਹਦਾ 95,000 ਰੁਪਈਆ ਹੈ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ ਤਾਂ ਸੰਪਰਕ ਕਰ ਸਕਦਾ। ਥਣ ਲੇਵਾ ਸਾਫ ਸੁਥਰੇ ਵੀ ਹੈ। ਐਡਰੈਸ ਇੱਕ ਵਾਰੀ ਫੇਰ ਦੱਸ ਦਿੰਦੇ ਹਾਂ, ਪਿੰਡ ਕੰਗਣ ਖੇੜਾ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਬਟਨਾਂ ਵਾਲਾ ਲੇਵਾ ਮੱਝ ਦਾ ਹੈਗਾ, ਬਹੁਤ ਸਾਫ ਸੁਥਰੀ ਮੱਝ ਹੈ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ ਤਾਂ ਸੰਪਰਕ ਕਰ ਸਕਦਾ। ਧੰਨਵਾਦ ਸਾਰੇ ਵੀਰ।